ਪ੍ਰਵਾਸੀ ਭਜਾਓ Punjab ਬਚਾਓ। ਮੈਂ ਰਮਨਜੋਤ ਸਿੰਘ, ਅੱਜ ਦੇ ਇਸ ਖਾਸ ਪੇਸ਼ਕਸ਼ ਦੇ ਵਿੱਚ ਤੁਹਾਡਾ ਸਵਾਗਤ ਹੈ। Punjab ਦੇ ਵਿੱਚ ਪ੍ਰਵਾਸੀ ਕਾਫੀ ਚਰਚਾ ਦੇ ਵਿੱਚ ਨੇ। ਸ਼ੁਰੂਆਤ ਦੱਸ ਦਈਏ ਕਿ ਕਿਉਂ ਪ੍ਰਵਾਸੀ ਚਰਚਾ ਦੇ ਵਿੱਚ ਆਉਂਦੇ ਨੇ। ਹੁਸ਼ਿਆਰਪੁਰ ਦੇ ਵਿੱਚ ਇੱਕ ਘਟਨਾ ਵਾਪਰਦੀ ਹੈ। ਹੁਸ਼ਿਆਰਪੁਰ ਦੇ ਇੱਕ ਬਜਵਾੜਾ ਪਿੰਡ ਦੇ ਵਿੱਚ ਪੰਜ ਸਾਲਾ ਮਾਸੂਮ ਬੱਚੇ ਨੂੰ ਜਿਹੜਾ ਇੱਕ ਪ੍ਰਵਾਸੀ ਦੇ ਵੱਲੋਂ ਅਗਵਾ ਕੀਤਾ ਜਾਂਦਾ ਹੈ। ਬਾਅਦ ਦੇ ਵਿੱਚ ਉਸ ਦੇ ਨਾਲ ਦੁਸ਼ਟਕਰਮ ਕੀਤਾ ਜਾਂਦਾ ਹੈ। ਦੁਸ਼ਟਕਰਮ ਕਰਨ ਤੋਂ ਬਾਅਦ ਜਿਹੜਾ ਉਸ ਬੱਚੇ ਦਾ ਗਲਾ ਘੋਟ ਕੇ ਉਸ ਨੂੰ ਜਾਨੋਂ ਮਾਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਇਹ ਸਾਰੀ ਘਟਨਾ ਵੀ ਜਿਹੜੀ ਹੈ ਸੋਸ਼ਲ ਮੀਡੀਆ ਤੇ ਸੀਸੀਟੀਵੀ ਤਸਵੀਰਾਂ ਇਸ ਘਟਨਾ ਦੀਆਂ ਵਾਇਰਲ ਹੋਈਆਂ ਸੀ। ਇਹਨਾਂ ਵੀਡੀਓ ਦੇ ਵਿੱਚ ਦੇਖਿਆ ਗਿਆ ਕਿ ਕਿਸ ਤਰੀਕੇ ਦੇ ਨਾਲ ਇੱਕ ਪ੍ਰਵਾਸੀ ਜਿਹੜਾ ਹੈ ਪੰਜ ਸਾਲਾ ਮਾਸੂਮ ਹਰਵੀਰ ਸਿੰਘ ਨੂੰ ਜਿਹੜਾ ਹੈ ਸਕੂਟਰੀ ਤੇ ਬਿਠਾ ਕੇ ਲਿਜਾਂਦਾ ਹੈ, ਅਗਵਾ ਕਰਦਾ ਹੈ, ਉਸ ਦੇ ਨਾਲ ਦੁਸ਼ਟਕਰਮ ਕੀਤਾ ਜਾਂਦਾ ਹੈ। ਤਾਂ ਅਗਲੇ ਦਿਨ ਜਿਹੜੀ ਹੈ ਉਸ ਬੱਚੇ ਦੀ, ਮਾਸੂਮ ਪੰਜ ਸਾਲਾ ਬੱਚੇ ਦੀ ਸ਼ਮਸ਼ਾਨ ਘਾਟ ਦੇ ਵਿੱਚੋਂ ਲਾਸ਼ ਮਿਲਦੀ ਹੈ, ਜਿਸ ਤੋਂ ਬਾਅਦ ਦੋਸ਼ੀ ਦੇ ਖਿਲਾਫ ਵੀ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਪਿੰਡ ਵਾਸੀਆਂ ਦੇ ਵੱਲੋਂ ਵੀ ਵੱਡਾ ਜਿਹੜਾ ਫੈਸਲਾ ਲਿਆ ਜਾਂਦਾ ਹੈ। ਪਿੰਡ ਵਾਸੀਆਂ ਦੇ ਵੱਲੋਂ ਮਤੇ ਪਾਏ ਜਾਂਦੇ ਨੇ। ਤਾਂ ਅੱਜ Punjab ਦੇ ਵਿੱਚ ਪ੍ਰਵਾਸੀਆਂ ਦੇ ਖਿਲਾਫ ਪੰਜਾਬੀਆਂ ਦਾ ਜਿਹੜਾ ਰੋਸ ਕਾਫੀ ਵੱਧ ਚੁੱਕਿਆ, ਕਿਉਂਕਿ ਪ੍ਰਵਾਸੀ ਦੇ ਵੱਲੋਂ ਅਜਿਹੀ ਘਟੀਆ ਕਰਤੂਤ ਕੀਤੀ ਗਈ ਹੈ, ਅਜਿਹੀ ਘਟੀਆ ਹਰਕਤ ਕੀਤੀ ਗਈ ਹੈ, ਜਿਸ ਨੇ ਸਾਰੇ ਪੰਜਾਬੀਆਂ ਨੂੰ ਗੁੱਸੇ ਦੇ ਵਿੱਚ ਲਿਆਂਦਾ। ਪੰਜਾਬੀਆਂ ਦੇ ਵਿੱਚ ਜਿਹੜੀ ਹੈ ਹੁਣ ਗੁੱਸੇ ਦੀ ਲਹਿਰ ਹੈ। ਪ੍ਰਵਾਸੀਆਂ ਨੂੰ ਲੈ ਕੇ ਪੰਜਾਬੀ ਜਿਹੜੇ ਆ ਉਹ ਨਫ਼ਰਤ ਕਰ ਰਹੇ ਨੇ, ਕਿਉਂਕਿ ਇਹ ਘਟਨਾ ਜਿਹੜੀ ਆ ਇੱਕ ਪ੍ਰਵਾਸੀ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ Punjab ਦੇ ਵਿੱਚ ਕਈ ਪਿੰਡਾਂ ਦੇ ਵੱਲੋਂ ਮਤੇ ਪਾਏ ਜਾ ਰਹੇ ਨੇ। ਮਤਿਆਂ ਦੇ ਵਿੱਚ ਕੀ ਕੁਝ ਰੱਖਿਆ ਜਾ ਰਿਹਾ ਉਹ ਵੀ ਦੱਸਦੇ ਹਾਂ ਤੁਹਾਨੂੰ। ਮਤਿਆਂ ਦੇ ਵਿੱਚ ਕਿਹਾ ਜਾ ਰਿਹਾ ਕਿ ਪਿੰਡ ਦੇ ਵਿੱਚ ਕਿਸੇ ਵੀ ਪ੍ਰਵਾਸੀ ਨੂੰ ਰਹਿਣ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਪਿੰਡ ਦੇ ਵਿੱਚ ਕਿਸੇ ਵੀ ਪ੍ਰਵਾਸੀ ਨੂੰ ਨਾ ਤਾਂ ਪਲਾਟ ਵੇਚਿਆ ਜਾਵੇਗਾ, ਨਾ ਉਹਨਾਂ ਦੇ ਕੋਲੋਂ ਕੋਈ ਖਰੀਦ ਕੀਤੀ ਜਾਵੇਗੀ, ਨਾ ਪਿੰਡ ਵਾਸੀਆਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਉਹਨਾਂ ਨੂੰ ਜਿਹੜਾ ਪਿੰਡ ਦੇ ਅੰਦਰ ਕਿਰਾਏ ਤੇ ਤੱਕ ਰਹਿਣ ਦੀ ਵੀ ਜਿਹੜੀ ਹੈ ਉਹ ਤਰਜੀਹ ਨਹੀਂ ਦਿੱਤੀ ਜਾਵੇਗੀ, ਉਹਨਾਂ ਦਾ ਪੂਰੀ ਤਰ੍ਹਾਂ ਬਾਈਕਾਟ ਕੀਤਾ ਜਾਣਾ ਚਾਹੀਦਾ। ਤੇ ਪਿੰਡ ਵਾਸੀਆਂ ਦੇ ਵੱਲੋਂ ਇਹ ਵੀ ਮੰਗ ਕੀਤੀ ਜਾ ਰਹੀ ਹੈ ਕਿ ਪ੍ਰਵਾਸੀਆਂ ਨੂੰ Punjab ਦੇ ਵਿੱਚੋਂ ਹੀ ਬਾਹਰ ਕੱਢਿਆ ਜਾਣਾ ਚਾਹੀਦਾ, ਕਿਉਂਕਿ ਪਿੰਡ ਵਾਸੀਆਂ ਦੇ ਵੀ ਬੱਚੇ ਨੇ, ਮਾਂ-ਪਿਓ ਦੇ ਕੋਲ ਬੱਚੇ ਨੇ, ਮਾਂ-ਪਿਓ ਦਾ ਵੀ ਡਰ ਸੱਚਾ ਹੈ। ਉਹ ਵੀ ਸੋਚਦੇ ਨੇ ਕਿ ਕੱਲ੍ਹ ਨੂੰ ਕਿਤੇ ਅਜਿਹੀ ਘਟਨਾ ਸਾਡੇ ਨਾਲ ਨਾ ਵਾਪਰ ਜੇ, ਅਜਿਹੀ ਕੋਈ ਹਸ਼ਰ ਸਾਡੇ ਨਾਲ ਵੀ ਨਾ ਵਾਪਰ ਜੇ, ਜਿਸ ਨੂੰ ਦੇਖਦਿਆਂ ਹੋਇਆ Punjab ਦੇ ਵਿੱਚ ਬਹੁਤ ਸਾਰੇ ਪਿੰਡਾਂ ਦੇ ਵਿੱਚ ਪ੍ਰਵਾਸੀਆਂ ਦਾ ਬਾਈਕਾਟ ਕਰਨ, ਪ੍ਰਵਾਸੀਆਂ ਨੂੰ ਘਰੋਂ ਬਾਹਰ ਕੱਢਣ, ਪ੍ਰਵਾਸੀਆਂ ਨੂੰ Punjab ਦੇ ਵਿੱਚੋਂ ਬਾਹਰ ਕੱਢਣ ਦੇ ਜਿਹੜੇ ਆ ਉਹ ਮਤੇ ਪਾਏ ਜਾ ਰਹੇ ਆ। ਤੇ ਕਿਹਾ ਜਾ ਰਿਹਾ ਕਿ ਜੇਕਰ ਕੋਈ ਪ੍ਰਵਾਸੀ ਨੂੰ ਪਿੰਡ ਦੇ ਵਿੱਚ ਰੱਖਦਾ ਹੈ ਤੇ ਜੇ ਅੱਗੇ ਤੋਂ ਅਜਿਹੀ ਘਟਨਾ ਨੂੰ, ਵਾਰਦਾਤ ਨੂੰ ਅੰਜਾਮ ਦਿੰਦਾ ਹੈ ਪ੍ਰਵਾਸੀ, ਤਾਂ ਉਸ ਦਾ ਜ਼ਿੰਮੇਵਾਰ ਜਿਹੜਾ ਵਿਅਕਤੀ, ਜਿਹੜਾ ਪੰਜਾਬੀ ਉਸ ਪ੍ਰਵਾਸੀ ਨੂੰ ਆਪਣੇ ਘਰ ਦੇ ਵਿੱਚ ਰੱਖਦਾ ਹੈ, ਤਾਂ ਉਹ ਵੀ ਬਰਾਬਰ ਦਾ ਜਿਹੜਾ ਹੱਕਦਾਰ ਹੋਵੇਗਾ। ਤਾਂ ਇਹ ਤਸਵੀਰਾਂ ਜਿਹੜੀਆਂ ਕਾਫੀ ਵਾਇਰਲ ਹੋਈਆਂ ਸੀ ਹਰਵੀਰ ਸਿੰਘ ਦੀਆਂ, ਇਹਨਾਂ ਤਸਵੀਰਾਂ ਦੇ ਵਿੱਚ ਦੇਖਿਆ ਗਿਆ ਕਿ ਕਿਸ ਤਰੀਕੇ ਦੇ ਨਾਲ ਪਰਿਵਾਰ ਰੋਂਦਾ ਹੋਇਆ ਨਜ਼ਰ ਆਉਂਦਾ ਹੈ। ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ। ਇੱਕ ਪ੍ਰਵਾਸੀ ਦੇ ਵੱਲੋਂ ਮਾਂ ਦੇ ਇੱਕ ਛੋਟੇ ਜਿਹੇ ਬੱਚੇ ਦਾ ਜਿਹੜਾ ਕਤਲ ਕਰ ਦਿੱਤਾ ਜਾਂਦਾ ਹੈ, ਜਿਸ ਦੀ ਉਮਰ ਕਰੀਬ ਪੰਜ ਸਾਲ ਹੁੰਦੀ ਹੈ। ਇਹ ਤਸਵੀਰਾਂ ਕਾਫੀ ਵਾਇਰਲ ਹੋਈਆਂ ਸੀ। ਤਸਵੀਰਾਂ ਦੇਖ ਕੇ ਹਰ ਕੋਈ ਕਾਫੀ ਭਾਵੁਕ ਹੋਇਆ, ਕਿਉਂਕਿ ਤਸਵੀਰਾਂ ਦੇ ਵਿੱਚ ਮਾਂ ਪਿਓ ਤੇ ਇੱਕ ਬੱਚੇ ਦੀ ਛੋਟੀ ਭੈਣ ਜਿਹੜੀ ਆ ਉਹ ਵੀ ਰੋਂਦੀ ਕੁਰਲਾਉਂਦੀ ਹੋਈ ਨਜ਼ਰ ਆਉਂਦੀ ਆ। ਹਰ ਕਿਸੇ ਨੇ ਆਪਣਾ ਦਰਦ ਇਸ ਨੂੰ ਸਮਝਿਆ ਤੇ ਹਰ ਇੱਕ ਦੀਆਂ ਅੱਖਾਂ ਜਿਹੜੀਆਂ ਇਹ ਘਟਨਾ ਤੋਂ ਬਾਅਦ ਨਮ ਹੋਈਆਂ। ਜਦੋਂ ਬੱਚੇ ਦਾ ਸੰਸਕਾਰ ਹੋ ਰਿਹਾ ਸੀ ਤਾਂ ਬੱਚੇ ਦੇ ਪਿਤਾ ਅਮਨਦੀਪ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਆਪਣੀ ਬੱਚੀ ਨੂੰ ਇਹ ਕਿਹਾ ਗਿਆ ਕਿ ਬੱਚੀ, ਤੂੰ ਆਪਣੇ ਭਰਾ ਨੂੰ ਆਵਾਜ਼ ਮਾਰ, ਕਿਉਂਕਿ ਉਹ ਤੇਰੇ ਬੁਲਾਏ ਤੇ ਆਉਂਦਾ। ਇਸ ਤੋਂ ਬਾਅਦ ਇਹ ਗੱਲਾਂ ਜਿਹੜੀਆਂ ਇੰਨਾ ਦਰਦ ਬਿਆਨ ਕਰਦੀਆਂ ਨੇ ਕਿ ਇਹ ਸੁਣਨ ਤੋਂ ਬਾਅਦ ਹਰ ਇੱਕ ਦੀ ਅੱਖ ਜਿਹੜੀ ਹੈ ਉਹ ਨਮ ਹੋ ਜਾਂਦੀ ਹੈ। ਆਖਰ ਇਸ ਪੰਜ ਸਾਲਾ ਮਾਸੂਮ ਬੱਚੇ ਦਾ ਕੀ ਕਸੂਰ ਸੀ, ਜਿਹੜਾ ਇੱਕ ਪ੍ਰਵਾਸੀ ਦੇ ਵੱਲੋਂ ਉਸ ਦੇ ਨਾਲ ਅਜਿਹਾ ਜਿਹੜਾ ਹੈ ਦੁਸ਼ਟ ਕਰਮ ਕੀਤਾ ਜਾਂਦਾ ਹੈ, ਉਸ ਦੀ ਜਿਹੜੀ ਹੈ ਹੱਤਿਆ ਕੀਤੀ ਜਾਂਦੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਹੁਸ਼ਿਆਰਪੁਰ ਦੇ ਵਿੱਚ, ਬਠਿੰਡਾ ਦੇ ਵਿੱਚ, ਸਮਰਾਲਾ ਦੇ ਵਿੱਚ, Punjab ਦੇ ਹੋਰ ਹੀ ਅਨੇਕਾਂ ਪਿੰਡਾਂ ਦੇ ਵਿੱਚ ਜਿਹੜੇ ਆ ਪ੍ਰਵਾਸੀਆਂ ਦਾ ਬਾਈਕਾਟ ਕਰਨ ਦੇ ਲਈ ਮਤੇ ਪਾਏ ਜਾ ਰਹੇ ਆ। ਹੁਸ਼ਿਆਰਪੁਰ ਦੇ ਕਰੀਬ ਅਠਾਈ ਪਿੰਡਾਂ ਦੇ ਵਿੱਚ ਜਿਹੜੀ ਆ ਲੋਕਾਂ ਦੇ ਵੱਲੋਂ ਮਤੇ ਪਾਏ ਜਾ ਰਹੇ ਆ। ਮਤਿਆਂ ਦੇ ਵਿੱਚ ਉਹਨਾਂ ਨੇ ਕਿਹਾ ਕਿ ਕਿਸੇ ਵੀ ਪ੍ਰਵਾਸੀ ਨੂੰ ਜਿਹੜਾ ਹੈ ਪਿੰਡ ਦੇ ਵਿੱਚ ਨਹੀਂ ਰਹਿਣ ਦਿੱਤਾ ਜਾਵੇਗਾ, ਪ੍ਰਵਾਸੀਆਂ ਦਾ ਬਾਈਕਾਟ ਕੀਤਾ ਜਾਣਾ ਚਾਹੀਦਾ। ਤਾਂ ਤੁਹਾਨੂੰ ਦੱਸ ਦਈਏ ਕਿ ਪਿੰਡ ਵਾਸੀਆਂ ਦੇ ਵੱਲੋਂ ਫੈਸਲਾ ਲਿਆ ਗਿਆ, ਉਹਨਾਂ ਨੇ ਮਤੇ ਪਾਏ ਨੇ। ਪਰ ਇੱਥੇ ਕੁਝ ਸਵਾਲ ਵੀ ਖੜੇ ਹੁੰਦੇ ਨੇ ਕਿ ਜੇਕਰ ਗੱਲ ਕਰ ਲਈਏ ਕਿ ਜਿਹੜੇ ਨਗਰ ਪੰਚਾਇਤ ਦੇ ਵੱਲੋਂ ਮਤੇ ਪਾਏ ਗਏ ਨੇ, ਕਿ ਉਹਨਾਂ ਨੂੰ ਇਹ ਕਾਨੂੰਨੀ ਅਧਿਕਾਰ ਹੈ ਕਿ ਕਿਸੇ ਪ੍ਰਵਾਸੀ ਨੂੰ ਦੇਸ਼ ਦੇ ਜਾਂ ਕਿਸੇ ਰਾਜ ਦੇ ਵਿੱਚੋਂ ਕੱਢਣਾ, ਉਹ ਉਹਨਾਂ ਦੇ ਹੱਥ ਵੱਸ ਹੈ ਜਾਂ ਨਹੀਂ? ਪਰ ਜਦੋਂ ਇਹ ਮਤੇ ਪਾਏ ਜਾ ਰਹੇ ਸੀ, ਕੁਝ ਲੋਕ ਜਿਹੜੇ ਆ ਇਹਨਾਂ ਦੇ ਪੱਖ ਦੇ ਵਿੱਚ ਵੀ ਸੀ, ਕਿਉਂਕਿ ਪ੍ਰਵਾਸੀ ਦੇ ਵੱਲੋਂ ਅਜਿਹੀ ਘਟੀਆ ਕਰਤੂਤ ਕੀਤੀ ਗਈ ਸੀ। ਕੁਝ ਲੋਕ ਇਹਨਾਂ ਦੇ ਵਿਰੁੱਧ ਵੀ ਸੀ। ਉਹਨਾਂ ਦਾ ਕਹਿਣਾ ਸੀ ਕਿ ਜਿਹੜੇ ਪ੍ਰਵਾਸੀ ਨੇ ਉਹ ਆਪਣੇ Punjab ਦੇ ਵਿੱਚ ਆਉਂਦੇ ਨੇ, ਰੁਜ਼ਗਾਰ ਕਰਨ ਦੇ ਲਈ ਆਉਂਦੇ ਨੇ, ਕੰਮਕਾਰ ਦੇ ਲਈ ਆਉਂਦੇ ਨੇ, ਆਪਣਾ ਘਰ-ਬਾਰ ਛੱਡ ਕੇ ਇੱਥੇ ਆਉਂਦੇ ਨੇ, ਕੰਮਕਾਰ ਕਰਦੇ ਨੇ, ਆਪਣੀ ਰੋਜ਼ਮੱਰਾ ਦੀ ਜ਼ਿੰਦਗੀ ਦੀਆਂ ਜਿਹੜੀਆਂ ਜ਼ਰੂਰਤਾਂ ਨੇ ਉਹ ਪੂਰੀਆਂ ਕਰਦੇ ਨੇ। ਕੁਝ ਲੋਕਾਂ ਦਾ ਇਹ ਕਹਿਣਾ ਤੇ ਕੁਝ ਲੋਕਾਂ ਦਾ ਕਹਿਣਾ ਹੈ ਕਿ ਸਾਡੇ ਵੀ ਬੱਚੇ ਨੇ, ਸਾਡੇ ਨਾਲ ਵੀ ਅਜਿਹੀ ਜਿਹੜੀ ਆ ਘਟਨਾ ਵਾਪਰ ਸਕਦੀ ਹੈ। ਪਰ ਇਹ ਮਾਂ-ਪਿਓ ਦਾ ਵੀ ਡਰ ਸੱਚਾ ਹੈ, ਕਿਉਂਕਿ ਉਹਨਾਂ ਦੇ ਵੀ ਕੋਲ ਵੀ ਜਿਹੜੇ ਆ ਬੱਚੇ ਨੇ। ਪਰ ਕੁਝ ਸਵਾਲ ਇੱਥੇ ਇਹ ਵੀ ਖੜੇ ਹੁੰਦੇ ਨੇ ਕਿ ਸੁਰੱਖਿਆ ਨੂੰ ਲੈ ਕੇ ਕੋਈ ਵੀ ਜਿਹੜਾ ਪ੍ਰਬੰਧ ਨਹੀਂ ਹੈ। ਬੱਚੇ ਜਿਹੜੇ ਦੱਸਿਆ ਜਾ ਰਿਹਾ ਕਿ ਭੈਣ ਤੇ ਭਰਾ ਦੋਵੇਂ ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦੇ ਨੇ, ਗੁਰਦੁਆਰਾ ਸਾਹਿਬ ਤੋਂ ਇਕੱਲੀ ਭੈਣ ਘਰ ਵਾਪਸ ਪਰਤਦੀ ਹੈ, ਪਰ ਹਰਵੀਰ ਸਿੰਘ ਨੂੰ ਜਿਹੜਾ ਹੈ ਅਗਵਾ ਕਰ ਲਿਆ ਜਾਂਦਾ ਹੈ ਤੇ ਉਸ ਦਾ ਦੁਸ਼ਟਕਰਮ ਕਰਕੇ ਕਤਲ ਕੀਤਾ ਜਾਂਦਾ, ਜਿਸ ਤੋਂ ਬਾਅਦ ਇਹ ਸਾਰਾ ਮਾਮਲਾ ਭਖਦਾ। ਪ੍ਰਵਾਸੀ ਜਿਹੜੇ ਆ ਉਹ ਚਰਚਾ ਦੇ ਵਿੱਚ ਆਉਂਦੇ ਆ। ਤਾਂ ਹੁਣ ਪੂਰੇ Punjab ਵਾਸੀਆਂ ਦੇ ਵੱਲੋਂ ਪ੍ਰਵਾਸੀਆਂ ਦਾ ਜਿਹੜਾ ਵਿਰੋਧ ਕੀਤਾ ਜਾ ਰਿਹਾ, ਪ੍ਰਵਾਸੀਆਂ ਦੀ ਰੱਜ ਕੇ ਜਿਹੜੀ ਹੈ ਉਹ ਨਫ਼ਰਤ ਕੀਤੀ ਜਾ ਰਹੀ ਹੈ। ਤਾਂ ਹੁਣ ਇਹ ਜਿਹੜਾ ਮਾਮਲਾ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਕਿਹਾ ਜਾ ਰਿਹਾ ਕਿ ਜੇਕਰ ਇੱਕ ਵਿਅਕਤੀ ਨੇ ਗਲਤੀ ਕੀਤੀ ਹੈ ਤਾਂ ਇਸ ਦੀ ਸਜ਼ਾ ਇੱਕ ਵਿਅਕਤੀ ਨੂੰ ਹੀ ਮਿਲਣੀ ਚਾਹੀਦੀ ਆ, ਪੂਰੇ ਪ੍ਰਵਾਸੀਆਂ ਨੂੰ ਨਹੀਂ ਮਿਲਣੀ ਚਾਹੀਦੀ, ਕਿਉਂਕਿ ਜੇ ਦੇਖਿਆ ਜਾਵੇ ਤਾਂ ਅੱਜ ਦੇ ਸਮੇਂ ਦੇ ਵਿੱਚ ਜਿਹੜੇ ਇਹ ਪ੍ਰਵਾਸੀ ਨੇ, ਇਹ ਕੰਮ ਕਰਨ ਦੇ ਲਈ ਇੱਥੇ ਆਏ ਨੇ, ਇਹਨਾਂ ਨੇ ਆਪਣਾ ਰਹਿਣ ਬਸੇਰਾ ਵੀ Punjab ਦੇ ਵਿੱਚ ਹੀ ਬਣਾ ਲਿਆ। ਪਰ ਹੁਣ ਜਿਹੜੀਆਂ ਅਜਿਹੀਆਂ ਘਟਨਾਵਾਂ ਦਾ ਅੰਜਾਮ ਦਿੱਤਾ ਜਾ ਰਿਹਾ ਇਹਨਾਂ ਪ੍ਰਵਾਸੀਆਂ ਦੇ ਵੱਲੋਂ, ਕਿਤੇ ਨਾ ਕਿਤੇ ਪ੍ਰਵਾਸੀਆਂ ਨੂੰ ਲੈ ਕੇ ਜਿਹੜਾ ਪੰਜਾਬੀਆਂ ਦੇ ਮਨ ਦੇ ਵਿੱਚ ਰੋਸ ਹੈ, ਕਿਉਂਕਿ ਇਹ ਕੰਮ ਕਰਨ ਦੇ ਲਈ ਆਉਂਦੇ ਨੇ, Punjab ਇਹਨਾਂ ਨੂੰ ਰਹਿਣ ਦੇ ਲਈ, ਖਾਣ ਦੇ ਲਈ ਇਹਨਾਂ ਦੇ ਰੁਜ਼ਗਾਰ ਦਿੰਦਾ ਹੈ, ਇਹਨਾਂ ਦੇ ਪਰਿਵਾਰ ਨੂੰ ਪਾਲਦਾ ਹੈ, ਤਾਂ ਫਿਰ ਵੀ ਇਹਨਾਂ ਦੇ ਵੱਲੋਂ ਪੰਜਾਬੀਆਂ ਦੇ ਬੱਚਿਆਂ ਦੇ ਨਾਲ ਅਜਿਹਾ ਕੁਝ ਕੀਤਾ ਜਾਂਦਾ ਹੈ। ਤੇ ਹੁਣ ਪ੍ਰਵਾਸੀ ਜਿਹੜੇ ਆ ਉਹਨਾਂ ਦਾ ਬਾਈਕਾਟ ਕੀਤਾ ਗਿਆ, ਉਹਨਾਂ ਨੂੰ Punjab ਦੇ ਵਿੱਚੋਂ ਬਾਹਰ ਕੱਢਣ ਦੀ ਮੰਗ ਕੀਤੀ ਜਾ ਰਹੀ ਹੈ। ਕਈਆਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਪ੍ਰਵਾਸੀਆਂ ਨੂੰ ਇੱਥੇ ਹੀ ਰਹਿਣਾ ਚਾਹੀਦਾ, ਪਰ ਜੇ ਗੱਲ ਕਰ ਲਈਏ ਤਾਂ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਖੇਤੀ ਦਾ ਸੀਜ਼ਨ ਹੁੰਦਾ, ਫਸਲਾਂ ਲਗਾਉਣੀਆਂ ਹੁੰਦੀਆਂ ਨੇ, ਤਾਂ ਇਹਨਾਂ ਪੰਜਾਬੀਆਂ ਦੇ ਵੱਲੋਂ ਹੀ ਜਿਹੜਾ ਪ੍ਰਵਾਸੀਆਂ ਨੂੰ ਰੱਬ ਮੰਨ ਲਿਆ ਜਾਂਦਾ। ਇਹਨਾਂ ਦੇ ਵੱਲੋਂ ਹੀ ਟਰਾਲੀਆਂ ਭਰ ਭਰ ਕੇ ਇਹਨਾਂ ਪ੍ਰਵਾਸੀਆਂ ਨੂੰ ਖੁਦ ਲਿਆਂਦਾ ਜਾਂਦਾ। ਉਦੋਂ ਇਹ ਮਤੇ ਜਿਹੜੇ ਪਾਏ ਗਏ ਨੇ, ਉਦੋਂ ਕਿੰਨੇ ਖਰੇ ਉਤਰਦੇ ਆ ਪੰਜਾਬੀ, ਇਹ ਵੀ ਦੇਖਣਾ ਹੋਵੇਗਾ। ਪਰ ਜੇਕਰ ਗੱਲ ਕਰ ਲਈਏ ਕਿ ਇੱਕ ਬੰਦੇ ਦੀ ਸਜ਼ਾ ਜਿਹੜੀ ਹੈ ਉਹ ਪੂਰੇ ਸਮਾਜ ਜਾਂ ਪੂਰੇ ਪ੍ਰਵਾਸੀ ਭਾਈਚਾਰੇ ਨੂੰ ਨਹੀਂ ਮਿਲਣੀ ਚਾਹੀਦੀ, ਇਹ ਹਰ ਇੱਕ ਵਿਅਕਤੀ ਦੀ ਆਪੋ ਆਪਣੀ ਜਿਹੜੀ ਮਾਨਸਿਕਤਾ ਹੈ। ਇੱਥੇ ਇੱਕ ਮੇਨ ਮਕਸਦ, ਇੱਕ ਮੇਨ ਸਵਾਲ ਇਹ ਵੀ ਖੜਾ ਹੁੰਦਾ ਹੈ ਕਿ ਇੱਕ ਹਫਸ ਜਿਹੜੀ ਹੈ ਉਹ ਮਨ ਦੇ ਅੰਦਰ ਹੁੰਦੀ ਹੈ, ਵਿਅਕਤੀ ਦੇ ਵੱਲੋਂ ਇਹ ਜਿਹੜਾ ਕਾਰਨਾਮਾ ਜਿਹੜਾ ਉਸ ਨੂੰ ਅੰਜਾਮ ਦਿੱਤਾ ਜਾਂਦਾ। ਜੇਕਰ ਗੱਲ ਕਰੀਏ ਇਹ ਜਿਹੜੀ ਘਟਨਾ ਕਿਸੇ ਦੇ ਵੱਲੋਂ ਵੀ ਵਾਪਰ ਸਕਦੀ ਹੈ, ਕੋਈ ਪੰਜਾਬੀ ਵਿਅਕਤੀ ਵੀ ਹੋ ਸਕਦਾ ਸੀ। ਪਹਿਲਾਂ ਵੀ ਇੱਕ ਲੁਧਿਆਣਾ ਦੇ ਵਿੱਚ ਇੱਕ ਘਟਨਾ ਵਾਪਰੀ ਸੀ। ਲੁਧਿਆਣਾ ਦੇ ਵਿੱਚ ਇੱਕ ਤਿੰਨ ਸਾਲ ਦੀ ਬੱਚੀ ਸੀ ਦਿਲਰੋਜ਼, ਉਸ ਦੀ ਜਿਹੜੀ ਆ ਇੱਕ ਗਵਾਂਢਣ ਦੇ ਵੱਲੋਂ ਹੀ, ਪੰਜਾਬੀ ਮਹਿਲਾ ਸੀ ਉਹ, ਤਾਂ ਉਹਦੇ ਵੱਲੋਂ ਹੀ ਜਿਹੜੀ ਉਸਦਾ ਕਤਲ ਕੀਤਾ ਗਿਆ ਸੀ, ਪਰ ਉਸ ਨੂੰ ਜਿਹੜੀ ਆ ਕਾਨੂੰਨੀ ਕਾਰਵਾਈ ਦੇ ਤਹਿਤ ਸਜ਼ਾ ਹੋਈ ਸੀ। ਇੱਥੇ ਇਹ ਬਣਦਾ ਹੈ ਕਿ ਪ੍ਰਵਾਸੀ ਇੱਥੇ ਆਉਂਦੇ ਨੇ, ਉਹਨਾਂ ਦੇ ਲਈ ਕੋਈ ਕਾਨੂੰਨ ਬਣਾਇਆ ਜਾਵੇ, ਉਹਨਾਂ ਨੂੰ ਜਿਹੜਾ ਹੈ ਪਿੰਡ ਦੇ ਵਿੱਚ ਦਖਲ ਨਹੀਂ ਦੇਣਾ ਚਾਹੀਦਾ, ਅਲੱਗ ਜਿਹੜੇ ਸਥਾਨ ਉੱਥੇ ਰੱਖਿਆ ਜਾਵੇ। ਤੇ ਪਰ ਉਹਨਾਂ ਦੇ ਉੱਤੇ ਜਿਹੜਾ ਪ੍ਰਵਾਸੀਆਂ ਦੇ ਉੱਤੇ ਸਾਰੇ ਪ੍ਰਵਾਸੀਆਂ ਨੂੰ ਜਿਹੜਾ ਇਸ ਗਲਤੀ ਦਾ ਖਮਿਆਜਾ ਨਹੀਂ ਭੁਗਤਣਾ ਚਾਹੀਦਾ। ਕਈਆਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਪ੍ਰਵਾਸੀ ਜਿਹੜੇ ਆਉਂਦੇ ਆ ਕੰਮ ਕਰਨ, ਇੱਥੇ ਰਹਿਣ, ਆਪਦੀ ਜਿਹੜੇ ਆ ਭਾਵਨਾਵਾਂ ਤੇ ਕੰਟਰੋਲ ਰੱਖਣ, ਆਪਦੀ ਜਿਹੜੀ ਲਿਮਟ ਦੇ ਵਿੱਚ ਰਹਿ ਕੇ ਉਹ ਕੰਮ ਕਰਨ, ਪਰ ਉਹ ਆਪਣੀ ਜਿਹੜੀ ਆ ਹੈਸੀਅਤ ਤੋਂ ਵੱਧ ਕੇ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਨਾ ਦੇਣ। ਤੇ ਕੁਝ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹਨਾਂ ਨੂੰ ਇੱਥੇ ਰਹਿਣ ਦੀ ਇਜਾਜ਼ਤ ਦਿੱਤੀ ਜਾਣੀ ਚਾਹੀਦੀ ਹੈ, ਕਿਉਂਕਿ ਕਾਨੂੰਨ ਬਣਿਆ ਹੋਇਆ ਹੈ, ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਇਹਨਾਂ ਦੇ ਖਿਲਾਫ ਜਿਹੜੀ ਹੈ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਤਾਂ ਇਹ ਸਾਰਾ ਮਾਮਲਾ ਸੀਗਾ ਜੋ ਹੁਸ਼ਿਆਰਪੁਰ ਦੇ ਵਿੱਚ ਬਜਵਾੜਾ ਪਿੰਡ ਦੇ ਵਿੱਚ ਵਾਪਰਦਾ, ਜਿੱਥੇ ਪ੍ਰਵਾਸੀ ਦੇ ਵੱਲੋਂ ਪੰਜ ਸਾਲਾ ਮਾਸੂਮ ਬੱਚੇ ਹਰਵੀਰ ਸਿੰਘ ਦੀ ਜਿਹੜੀ ਹੈ ਹੱਤਿਆ ਕਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਪ੍ਰਵਾਸੀਆਂ ਨੂੰ ਲੈ ਕੇ ਪੰਜਾਬੀਆਂ ਦੇ ਮਨ ਦੇ ਵਿੱਚ ਰੋਸ ਪੈਦਾ ਹੁੰਦਾ। ਰੋਸ ਤੋਂ ਬਾਅਦ ਪਿੰਡ ਵਾਸੀਆਂ ਦੇ ਵੱਲੋਂ ਮਤੇ ਪਾਏ ਜਾਂਦੇ ਨੇ, ਮਤਿਆਂ ਦੇ ਵਿੱਚ ਰੱਖਿਆ ਜਾਂਦਾ ਕਿ ਪ੍ਰਵਾਸੀਆਂ ਦਾ ਪੂਰੀ ਤਰ੍ਹਾਂ ਜਿਹੜਾ ਬਾਈਕਾਟ ਕੀਤਾ ਜਾਣਾ ਚਾਹੀਦਾ। ਜੇਕਰ ਇਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ, ਕਈ ਸਿੱਖ ਜਥੇਬੰਦੀਆਂ ਦੇ ਵੱਲੋਂ ਵੀ ਕਿਹਾ ਜਾ ਰਿਹਾ ਕਿ ਉਹ ਆਪਣੇ ਹਿਸਾਬ ਦੇ ਨਾਲ ਜਿਹੜੀ ਆ ਕਾਰਵਾਈ ਕਰਨਗੇ, ਕਿਸੇ ਵੀ ਤਰ੍ਹਾਂ ਇਹਨਾਂ ਨੂੰ ਪਿੰਡ ਦੇ ਵਿੱਚ ਨਹੀਂ ਰਹਿਣ ਦਿੱਤਾ ਜਾਵੇਗਾ। ਜੇਕਰ ਕੋਈ ਪ੍ਰਵਾਸੀ ਪਿੰਡ ਦੇ ਵਿੱਚ ਆਉਂਦਾ ਹੈ, ਪਿੰਡ ਦੇ ਵਿੱਚ ਰਹਿੰਦਾ ਹੈ ਤੇ ਜੇਕਰ ਕੋਈ ਘਟਨਾ ਨੂੰ ਉਹ ਅੰਜਾਮ ਦਿੰਦਾ, ਤਾਂ ਜਿਸ ਵਿਅਕਤੀ ਦੇ ਵੱਲੋਂ ਉਸ ਪ੍ਰਵਾਸੀ ਨੂੰ ਰੱਖਿਆ ਜਾਂਦਾ ਹੈ ਤਾਂ ਉਸ ਦੇ ਖਿਲਾਫ ਵੀ ਜਿਹੜੀ ਹੈ ਸਖਤ ਕਾਰਵਾਈ ਕੀਤੀ ਜਾਵੇਗੀ। ਤਾਂ ਦੋ ਪੱਖ ਹੁੰਦੇ ਆ, ਦੋਨੇ ਪੱਖ ਨੇ। ਕਈਆਂ ਦਾ ਕਹਿਣਾ ਹੈ ਕਿ ਪ੍ਰਵਾਸੀਆਂ ਨੂੰ ਅਜਿਹਾ ਨਹੀਂ ਕਰਨਾ ਚਾਹੀਦਾ। ਕਈਆਂ ਦਾ ਪੱਖ ਹੈ ਕਿ ਪ੍ਰਵਾਸੀਆਂ ਦੇ ਖਿਲਾਫ ਜਿਹੜੇ ਮਤੇ ਪਾਏ ਜਾ ਰਹੇ ਆ ਇਹ ਗਲਤ ਨੇ, ਕਈਆਂ ਦਾ ਕਹਿਣਾ ਹੈ ਕਿ ਪ੍ਰਵਾਸੀਆਂ ਦੇ ਖਿਲਾਫ ਜਿਹੜੇ ਮਤੇ ਪਾਏ ਜਾ ਰਹੇ ਨੇ ਇਹ ਬਿਲਕੁਲ ਸਹੀ ਨੇ। ਪਰ ਜੇ ਦੇਖਿਆ ਜਾਵੇ ਤਾਂ ਕਿਤੇ ਨਾ ਕਿਤੇ ਪਿੰਡ ਵਾਸੀਆਂ ਦੇ ਵੱਲੋਂ ਜਿਹੜੇ ਮਤੇ ਪਾਏ ਜਾ ਰਹੇ ਨੇ ਉਹ ਬਿਲਕੁਲ ਸਹੀ ਨੇ, ਕਿਉਂਕਿ ਉਹਨਾਂ ਦੇ ਕੋਲ ਵੀ ਬੱਚੇ ਨੇ, ਉਹ ਵੀ ਡਰਦੇ ਨੇ ਕਿ ਸਾਡੇ ਬੱਚੇ ਨੇ, ਕਿਤੇ ਕੱਲ੍ਹ ਨੂੰ ਸਾਡੇ ਨਾਲ ਨਾ ਅਜਿਹੀ ਘਟਨਾ ਵਾਪਰ ਜਾਵੇ। ਕੁਝ ਲੋਕਾਂ ਦਾ ਜਿਨ੍ਹਾਂ ਦਾ ਕਹਿਣਾ ਹੈ ਕਿ ਪ੍ਰਵਾਸੀਆਂ ਨੂੰ ਇੱਥੋਂ ਨਹੀਂ ਜਾਣਾ ਚਾਹੀਦਾ, ਉਹ ਵੀ ਆਪਣੀ ਜਗ੍ਹਾ ਸੱਚੇ ਨੇ, ਕਿਉਂਕਿ ਪ੍ਰਵਾਸੀ ਇੱਥੇ ਆਏ ਹੋਏ ਨੇ। ਤੁਸੀਂ ਦੇਖਿਆ ਵੀ ਪੂਰੇ Punjab ਦੇ ਵਿੱਚ ਕਾਫੀ ਜਿਹੜਾ ਰੁਜ਼ਗਾਰ ਹੈ ਉਹ ਪ੍ਰਵਾਸੀਆਂ ਨੇ ਸੰਭਾਲਿਆ ਹੋਇਆ, ਖਾਣ ਪੀਣ ਤੋਂ ਲੈ ਕੇ ਪਹਿਰਾਵੇ ਦੀਆਂ ਚੀਜ਼ਾਂ ਤੋਂ ਲੈ ਕੇ ਸਾਰਾ ਕੰਮ ਜਿਹੜਾ ਆ, ਖੇਤੀਬਾੜੀ ਦਾ ਕੰਮ ਵੀ ਜਿਹੜਾ ਆ ਉਹ ਪ੍ਰਵਾਸੀ ਸਾਂਭ ਰਹੇ ਨੇ। ਜੇਕਰ ਪ੍ਰਵਾਸੀ ਇੱਕਦਮ ਚਲੇ ਜਾਣ ਤਾਂ ਕਿਤੇ ਨਾ ਕਿਤੇ ਦਿੱਕਤ ਦਾ ਜਿਹੜਾ ਸਾਹਮਣਾ ਕਰਨਾ ਪਵੇਗਾ। ਇੱਥੇ ਇਹ ਬਣਦਾ ਹੈ ਕਿ ਕਾਇਦੇ ਕਾਨੂੰਨ ਜਿਹੜੇ ਆ ਉਹ ਬਣਾਏ ਜਾਣ, ਪ੍ਰਵਾਸੀਆਂ ਨੂੰ ਵੀ ਜਿਹੜੀਆਂ ਹਦਾਇਤਾਂ ਦਿੱਤੀਆਂ ਜਾਣ ਵੀ ਇਸ ਤਰੀਕੇ ਦੇ ਨਾਲ ਤੁਸੀਂ ਜਿਹੜਾ ਇੱਥੇ ਰਹਿ ਸਕਦੇ ਹੋ, ਕੁਝ ਨਿਯਮ ਜਿਹੜੇ ਆ ਉਹ ਲਾਗੂ ਹੋਣੇ ਚਾਹੀਦੇ ਆ। ਪਰ ਇੱਕ ਵਿਅਕਤੀ ਦੀ, ਇੱਕ ਪ੍ਰਵਾਸੀ ਦੀ ਗਲਤੀ ਦੇ ਨਾਲ ਸਾਰੇ ਪ੍ਰਵਾਸੀ ਭਾਈਚਾਰੇ ਨੂੰ ਗਲਤੀ ਦਾ ਖਮਿਆਜਾ ਭੁਗਤਣਾ ਇਹ ਕਿਤੇ ਨਾ ਕਿਤੇ ਸਹੀ ਗੱਲ ਨਹੀਂ ਹੈ।